ਕੀ ਗੱਲ ਜੀ ਸਾਰੇ ਕੂਤਰਵਾਜ ਭਰਾਵਾਂ ਨੂੰ ਅੱਜ ਮੀਟਿੰਗ ਹੋਈ ਜੀ ਕਾਲੀ ਗੱਲ ਪੈਸੇ ਤੇ ਡਰਾਮਾ ਬਹੁਤ ਹੀ ਬਹੁਤ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਈ ਜੇ ਟੇਬਲ ਤੇ ਸਾਰੇ ਪੰਜਾਬ ਦੇ ਵਿੱਚੋਂ ਵੱਖ-ਵੱਖੀਆਂ ਕਮੇਟੀਆਂ ਤੇ ਕਲੱਬ ਜਿਹੜੇ ਬਾਜ਼ੀਆ ਕਰਾਉਂਦੇ ਉਹਨਾਂ ਨੂੰ ਸਨਹਿਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨ ਕਰਕੇ ਰਹਿ ਗਏ ਉੱਥੇ ਖੜਾ ਸਾਰੇ ਦਿਖਾਈ ਚੱਲੋ ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਕੱਠ ਕੀਤਾ ਤੇ ਬਹੁਤ ਹੀ ਸਲਾਹਾਂ ਯੋਗ ਜਿਹੜਾ ਹੁਕਾਰਾ ਮਿਲਿਆ ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਰੂਲ ਵੀ ਬਣਾਏ ਆ ਤੇ ਇੱਕ ਵਿਚਾਰ ਵੀ ਕੀਤਾ ਜਿਹੜਾ 21 ਤਰੀਕ ਦਾ ਕੱਟ ਸੀ ਉਹ ਕੈਨਸਲ ਕਰ ਦਿੱਤਾ ਗਿਆ ਜੀ ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਕੱਟ ਵੜਾ ਹੋ ਜਾਣਾ ਸੀ ਗਰਮੀ ਵੀ ਬਹੁਤ ਜ਼ਿਆਦਾ ਆ ਅੱਜ ਵੀ 250 300 ਬੰਦੇ ਦਾ ਕੱਟ ਸੀ ਥਰੇ ਬੰਦੇ ਬਸ ਸਾਰੇ ਵਧੀਆ ਸਤਿਕਾਰਯੋਗ ਸਾਡੇ ਵਾਸਤੇ ਜਿਹਨਾਂ ਨੇ ਆਉਣਾ ਸੀ ਉਹ ਵੀ ਵਧੀਆ ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਉਹਨਾਂ ਦੀ ਸਹਿਮਤੀ ਨਾਲੇ ਰੂਲ ਪਾਸ ਕੀਤੇ ਗਏ ਆ ਤੇ ਮੈਂ ਚਾਹੂੰਗਾ ਕਿ ਸਾਰੇ ਕਪੂਤਰਵਾਲੇ ਭਰਾ ਉਪਰ ਬਾਜੀ ਨੂੰ ਉੱਤੇ ਚੁਪਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ ਕਰਨਗੇ ਜਿਹੜੇ ਰੂਲ ਲਿਖੇ ਗਏ ਆ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਿਹੜਾ ਪਹਿਲਾ ਰੂਲਾ ਬਾਜੀ ਛੱਡਣ ਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋਵੇਗਾ ਜੀ ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ ਆਰਾਮਾ ਤੇ ਕਮੇਟੀ ਦੀ ਮਰਜ਼ੀ ਹੋਊਗੀ ਐਂਟਰੀ ਵੱਧ ਤੋਂ ਵੱਧ 1100 ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਨਾਮ ਜਿਹੜਾ 1.5 ਲੱਖ ਰੁਪਏ ਮੱਦਬ ਇੱਕ ਬੋਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਨਾਮ ਜਿੰਨਾ ਆਪਾਂ ਵਾਰੀ ਰੱਖ ਸਕਦੇ ਆ 12 ਵਜੇ ਤੋਂ ਪਹਿਲਾਂ ਜਿਹੜਾ ਇੱਕ ਘੰਟੇ ਦਾ ਟਾਈਮ ਹੋਊਗਾ ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ ਜਿਹੜੇ ਕੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ ਉਹਨੂੰ ਮੁੜ ਕੇ ਤਾਂ ਘੰਟਾ ਨਹੀਂ ਮਿਲੂਗਾ ਜੇ ਤਹਾਰ ਤੋਂ ਪਹਿਲਾਂ ਜਦਦੇ ਕੂਤਰਾਂ ਤੇ ਟਾਈਮ ਲੱਗੂਗਾ ਕੋਲੇ ਲੱਗਣ ਤੋਂ ਬਾਅਦ ਜਿੰਨੇ ਕੂਤਰ ਬਾਜੀ ਤੋੜਿਆ ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ ਐਂਟਰੀ ਵਾਲੇ ਪੈਸੇ ਜੋ ਨਾਮ ਦਿੱਤਾ ਜਾਊਗਾ ਕਾਪੀ ਵਾਲੇ ਨੂੰ 2500 ਰੁਪਏ ਦਿੱਤਾ ਜਾਊਗਾ ਬਾਕੀ ਕਮੇਟੀ ਦੀ ਬਾਕੀ ਹੈ ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ ਜਿਹੜੀ ਬਾਜੀ ਹੈ ਬਾਜੀ ਵਾਲੇ ਪੈਸੇ ਉਹਨਾਂ ਚੋਂ ਸਿਰਫ 3100 ਕੱਟਿਆ ਜਾਊਗਾ ਜਿਹੜੀ 1100 ਵਾਲੀ ਖੁੱਲੀਆਂ ਬਾਜੀਆਂ ਹੁੰਦੀਆਂ ਪਿੰਡਾਂ ਦੇ ਵਿੱਚ ਉਹਦੇ ਉੱਤੇ 1000 ਰੁਪਏ ਹੋਊਗਾ ਰੋਟੀ 10 ਵਜੇ ਤੋਂ ਪਹਿਲਾਂ ਖਵਾਈ ਜਾਵੇ ਨਾਮਾ ਵਾਲੀ ਬਾਜੀ ਦੇ ਵਿੱਚ 200 ਰੁਪਏ ਤੱਕ ਟੋਟੋ ਕਟੋਟ ਫਿਰ ਜੁੜਣੀ ਚਾਹੀਦੀ ਆ ਜਿਹੜੀ ਖੁੱਲੀਆਂ ਬਾਜੀਆਂ ਉਹਨਾਂ ਤੇ 100 ਰੁਪਏ ਕੱਟਿਆ ਜਾਊਗਾ ਜਿਹਦੇ ਤੇ ਕੋਈ ਨਾਮ ਨਹੀਂ ਹੋਗਾ ਰੋਟੀ ਦਾ 100 ਰੁਪਏ ਕੱਟਿਆ ਜਾਊਗਾ ਐਂਟਰੀਆਂ ਜਿਹੜੀਆਂ 1 ਮਾਰਚ ਤੋਂ ਸੋਰੀ ਇੱਕ ਮਾਰਜੋ ਪਹਿਲਾਂ ਨਹੀਂ ਫੜੇ ਜਾਣਗੇ ਇੱਕ ਮਾਰਜੋ ਤੋਂ ਬਾਅਦ ਫੜੇ ਜਾਣਗੇ ਜਿੱਤ ਹੈ ਜਿਹੜੀ ਕੱਬ ਦੀ ਮਰਜ਼ੀ ਨੂੰ ਦਿੱਤੀ ਜਾਊਗੀ ਉਹਦੀ ਮਾਰੀਏ ਤਿੰਨ ਥਾਂ ਦਾ ਵੀ ਪੰਜ ਥਾਂ ਦਾ ਵੀ ਭਾਵੇਂ ਖੱਡੇ ਨੂੰ ਤਾਂ ਇੱਕ ਪਿੰਡ 'ਚ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ ਜੇਕਰ ਪਿੰਡ ਸਹਿਮਤ ਆ ਜੇਕਰ ਕੂਤਰ ਜਿੰਨੇ ਮਰਜ਼ੀ ਬੰਦਾ ਇੰਟਰ ਕਰ ਸਕਦਾ ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੇ ਕੋਈ ਖਿਡਾਰੀ ਉਹਨਾਂ ਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ ਤਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਆ ਫਿਰ ਉਹਨਾਂ ਤੇ ਕਾਰਵਾਈ ਕਰੂਗੀ ਜੇਕਰ ਕੋਈ ਕੁਦਰਤੀ ਆਫਤ ਆਉਂਦੀ ਆ ਜਾਂ ਬੰਦਾ ਜਾਣ ਪੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜ਼ੀ ਕੈਨਸਲ ਹੋ ਜਾਂਦੀ ਆ ਤਾਂ ਉਹ ਬਾਜ਼ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ ਨਹੀਂ ਤਾਂ ਉਹ ਸਮੇਤ ਵਿਆਜ ਨੂੰ ਪੈਸੇ ਵਾਪਸ ਕਰਨੇ ਪੈਣਗੇ ਛਤਰੀ ਦੇ ਘੰਗਰੂ ਬੰਦ ਹੋਣਗੇ ਭਾਵੇਂ ਦੂਸਰੀ ਬਾਜ਼ੀ ਆ ਭਾਵੇਂ ਕਹਿਣ ਦੀ ਬਾਜ਼ੀ ਆ ਜੇਕਰ ਕੋਈ ਬਾਜ਼ੀਆ ਰੋਂਦਾ ਭੀਗੀ ਦੇ ਵਿੱਚ ਕੂਤਰ ਨੂੰ ਐਂਟਰ ਕਰਾਉਣਾ ਕਰੀਫਾ ਕਰਦਾ ਕਿਸੇ ਬੰਦੇ ਨਾਲ ਉਹ ਬੰਦਾ ਆਪਣੇ ਇਲਾਕੇ ਜਿਹੜੀ ਕਮੇਟੀ ਹੋਣੀ ਉਹਦਾ ਸੰਪਰਕ ਲਊਗਾ ਬਾਜ਼ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ ਉਤ ਤਾਂ ਛੱਡਣ ਤੋਂ 1 ਘੰਟੇ ਦੇ ਬਾਅਦ ਬਾਅਦ ਜਿਹੜਾ ਮਰਜੀ ਕੋਈ ਕਾਫੀ ਜਿਹੜਾ ਫੜੂਗਾ ਤਾਂ ਉਹਨੂੰ ਚੈੱਕ ਕਰਨੇ ਹੋਣਗੇ ਕਬੂਤਰ ਜੇਕਰ ਕੋਈ ਕਬੂਤਰ ਬਾਜ਼ ਬਾਜ਼ੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਉਹਨੂੰ 10000 ਰੁਪਏ ਜੁਰਮਾਨਾ ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕਬੂਤਰ ਤੇ ਨਾਲ ਪੈਸੇ ਪਾ ਕੇ ਜਦੋਂ ਆਪਾਂ ਪਿੰਜਰੇ 'ਚ ਪਾ ਕੇ ਕਬੂਤਰ ਹੈ ਜੋ ਬੰਦਾ ਇਦਾਂ ਦੀ ਫੋਟੋ ਪਾਦਾ ਤੇ 1 ਸਾਲ ਵਾਸਤੇ ਬੈਨ ਹੋਊਗਾ ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ ਜਦੋਂ ਛਕਲੀਆਂ ਬਾਜੀ ਕਿੰਨੇ ਤੁਹਾਡੇ ਨਾਮ ਜਿਹੜੇ ਆ ਤੇ ਕਿਹੜੇ-ਕਿਹੜੇ ਨਾਮ ਜਿਹੜੇ ਆ ਪਾਣੀ ਵਾਲੇ ਦਾ 700 ਰੁਪਇਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ ਜਿਹੜਾ ਲੰਘਣਾ ਕਰੂਗਾ ਇਹਨਾਂ ਰੂਲਾਂ ਦੀ ਉਹਨਾਂ ਨੂੰ 5000 ਰੁਪਏ ਜੁਰਮਾਨਾ ਤੇ 1 ਸਾਲ ਲਈ ਬੈਨ ਹੋਊਗਾ ਬੰਦਾ ਪੋਸਟਰ ਵਿੱਚ ਐਂਟਰੀ ਦਾ ਮਿਹਰਬਾਨੀ ਹੋਊਗਾ ਉਹ ਤੁਸੀਂ ਘੱਟ-ਬੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ ਤੇ ਇਨਾਮਾਂ ਦਾ ਮਿਹਰਬਾਨੀ ਹੋਊਗਾ ਲਾਈਵ ਵਿੱਚ ਪਾਣੀ ਦਿੱਤੇ ਹੋਏ ਕੂਤਰ ਨੂੰ ਤੇ ਪਿਜਰੇ ਵਿੱਚ ਪਾਏ ਕੂਤਰ ਉਹ ਨਹੀਂ ਦਿਖਾਇਆ ਇਹ ਤੁਹਾਨੂੰ ਲਾਈਵ ਵਾਲਿਆਂ ਨੂੰ ਪਹਿਲਾਂ ਦੱਸਣਾ ਬਹੁਤ ਸੀ। ਉੱਚੇ ਕੂਤਰ ਨੂੰ ਕਮੇਟੀ ਦਾ ਫੈਸਲਾ ਹੋਊਗਾ 2-3 ਘੰਟੇ ਤੋਂ ਬਾਅਦ ਕਿੰਨਾ ਸਮਾਂ ਦੇਣਾ। ਉਹ ਕਾਪੀ ਵਾਲਾ ਡਿਸਾਈਨ ਕਰੂਗਾ ਉਹ ਕਮੇਟੀ ਜਾਂ ਉੱਥੇ ਦੇ ਨਾਲ ਕੂਤਰ ਵਜੋਂ ਖੜੇ ਹੋਣਗੇ ਉਹ ਰਿਕਾਰਡ ਕਰਦੇ। ਬਾਜੀ ਪਿੰਡ ਦੀ ਪੰਚਾਇਤ ਜੇ ਪੰਚਾਇਤ ਨਾਲ ਨਹੀਂ ਬਣਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤਵਰ ਬੰਦੇ ਆ ਜਿਹੜੇ ਉਹਨਾਂ ਦੇ ਨਾਲ ਲੈਟਰ ਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ ਤਾਂ ਕੋਈ ਪੁਲਿਸ ਆਉਂਦੀ ਤਾਂ ਪਰ ਉਹ ਦਿਖਾ ਸਕਦੇ। ਬਾਜ਼ੀਆਂ ਦੇ ਵਿੱਚ ਕਿਸੇ ਕਿਸੇ ਦਾ ਰੌਲਾ ਪੈਂਦਾ ਤਾਂ ਜੀ ਗੁਰੂ ਘਰ ਨੂੰ ਨਾਂ ਲੈ ਕੇ ਆਓ ਇਹ ਫੈਸਲਾ ਕਮੇਟੀ ਕਰੂਗੀ ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕਿਸੇ ਦੇ ਸ਼ਰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ ਤਾਂ ਉਹ ਕਮੇਟੀ ਜਾਂ ਜਿਹੜਾ ਕਾਨੂੰਨ ਬਾਈ ਕਰਾਉਂਦਾ ਇਹ ਕਰੇ ਫੈਸਲਾ ਇਸ ਚੀਜ਼ ਨੂੰ ਗੁਰੂ ਘਰ ਦੇ ਵਿੱਚ ਨਾਂ ਲੈ ਕੇ ਆਓ ਤੇ ਦੂਸਰੀਆਂ ਬਾਜ਼ੀਆਂ ਜਿਹੜੀਆਂ ਇਹ ਬਾਜ਼ੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੈ ਪਹਿਲੇ ਦਿਨ ਦੂਜੇ ਦਿਨ 8 ਤੋਂ 6 ਇਹ ਪਿੰਡ ਦੇ ਪਿੰਡ ਦੀ ਮਰਜ਼ੀ ਹੋਊਗੀ ਬਾਜੀ 33 ਸਰਕਾਵੇ 64 ਜਾਂ ਜਿੰਨੇ ਦਿਨ ਮਰਜ਼ੀ ਕਰਾਉਣੀ ਹੈ ਸਵੇਰੇ ਫੜੇ ਗਏ ਕੁੱਤਰ ਨੂੰ 40 ਮਿੰਟ ਦਿੱਤੇ ਜਾਣਗੇ ਤੇ ਹੋਰਾਂ ਦੀ ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦਾ ਸਹਿਮਤ ਹੋਗੇ ਇੱਥੇ ਕਿੰਨੀ ਤਰੀਕ ਤੱਕ ਸ਼ੁਰੂ ਹੋਏ ਲੇ ਜੀ ਅਗਲੇ ਸੱਚੀ ਬਾਕੀ ਕਲੱਬ ਪੰਜਾਬ ਦੀ ਕਮੇਟੀ ਬਣਾਵਾਂਗੇ ਸਾਰਿਆਂ ਦੇ ਕਰਾ ਲੈ ਸਹਿਮਤ ਸਭ ਦੇ ਕਰਾ ਲੈ ਇਹ ਜੇ ਕੋਈ ਬੰਦਾ ਭਰਾ ਸੰਪਰਕ ਕਰਨਾ ਚਾਹੁੰਦਾ ਸਾਡੇ ਨੰਬਰ ਲੈ ਲਵੇ ਤਾਂ ਜਿਵੇਂ ਕਲੱਬ ਬਣਨਿਆ ਜਾ ਰਿਹਾ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨੂੰ ਤੇ ਆਪਾਂ ਜਿਹੜਾ ਆਸਾ ਕਰਦੇ ਹਾਂ ਵੀ ਸਾਰੇ ਭਰਾਏ ਰੂਲਾ ਨੂੰ ਫੋਲੋ ਕਰੋਗੇ ਆਲਾ ਇਕੱਠਾ ਜਿਹੜਾ ਉਹ ਕੈਨਸਲ ਆ ਤੇ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ ਆਪ ਦੀ ਸੋਣੀ ਲੈਣੇ ਰੂਲ ਜਿਹੜੇ ਹੈਗੇ ਆ ਕਿ ਸਾਰੇ ਸੀਨੀਅਰ ਸਰਕਾਰ ਜੋਗ ਬਰੇਡ ਜਿਹੜੇ ਪਹੁੰਚੇ ਆ ਇਹਾਂ ਦੀ ਵੱਡੀ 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 ਦੇਣ ਆ ਉਸਟਰਵਾਜੀ ਨੂੰ ਅਸਰੋਂ ਤੋਂ ਇਸ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਉਪਦੇਸ਼